ਬਾਈ, ਪਰਿਵਾਰ ਦੀ ਗੱਲ ਸੁਣੋ ਤੁਸੀਂ, ਪਰਿਵਾਰ ਦੀ ਗੱਲ ਕਰੋ, ਹੋਰ ਕਿਸੇ ਦੀ ਨਹੀਂ।
ਬਾਬਾ ਜੀ, ਗੱਲ ਇਸ ਤਰ੍ਹਾਂ ਹੈ।
ਵੀਰੇ, ਇਹਨਾਂ ਨੂੰ ਨਹੀਂ ਪਤਾ, ਇਹ ਸਿੱਧਾ ਥੋੜਾ ਸਮਾਜ ਦੇ
ਇਹਨੂੰ ਨਹੀਂ ਪਤਾ ਵੀਰੇ। ਭਾਈ ਜੀ, ਗੱਲ ਇਸ ਤਰ੍ਹਾਂ ਕਿ ਰਾਤ ਦੇ ਧਰਨੇ ਪਰ ਬੈਠੇ ਆ, ਕੋਈ ਪਹਿਲਾ ਕੰਮ ਨਹੀਂ ਹੈ।
ਪਤਾ ਅਸਲੀ ਕੰਮ ਚਾਚੇ ਦਾ ਹੈ।
ਇਸ ਤੋਂ ਪਹਿਲਾਂ ਆਹ ਸਾਡੀ ਬੀਬੀ ਸਰਪੰਚ ਬੈਠੀ ਇਸੇ ਪਿੰਡ ਦੀ, ਇਹਦਾ ਮੁੰਡਾ ਮਰਿਆ। ਅੱਜ ਇਹ ਮਰ ਗਿਆ, ਕੱਲ ਨੂੰ ਕੋਈ ਹੋਰ ਮਰ ਜਾਊਗਾ। ਗੱਲ ਪਿਛਲੀ ਸਰਕਾਰਾਂ ਪਰ ਸਿੱਟ ਕੇ ਨਹੀਂ ਸਰਨੀ। ਸਵਾ ਸਾਲ ਦੀ ਇਹ ਸਰਕਾਰ ਚੱਲਦੀ, ਇੱਥੇ ਕੋਈ ਡਾਕਟਰ ਨਹੀਂ। ਬਾਹਰ ਪਰਚੀ ਲਾਤੀ ਕਿ ਅੱਗੇ ਨੂੰ ਕੋਈ ਐਮਰਜੈਂਸੀ ਨਹੀਂ ਹੋਊਗੀ। ਇਸ ਤਰ੍ਹਾਂ ਕੰਮ ਨਹੀਂ ਚੱਲਣਾ। ਸ਼ਹਿਰ ਦੇ ਨੌਜਵਾਨ ਔਰ ਬਜ਼ੁਰਗ ਮਰ ਰਹੇ ਔਰ ਕੋਈ ਸੁਣਵਾਈ ਨਹੀਂ ਹੋ ਰਹੀ। ਤੁਸੀਂ ਮੁਆਵਜ਼ਾ ਦੱਸੋ ਕਿੰਨਾ ਦਿੰਦੇ ਪਰਿਵਾਰ ਨੂੰ? ਤੇ ਸਰਕਾਰ ਦੀ ਗਲਤੀ ਕਰਕੇ ਮੁੰਡਾ ਮਰਿਆ। ਸਰਕਾਰ ਨੇ ਉੱਥੇ ਕੋਈ ਡਾਕਟਰ ਨਹੀਂ ਮੁਹੱਈਆ ਕਰਿਆ। ਉਰੇ ਇੱਕ ਘੰਟਾ ਬਿਲਕਦਾ ਰਿਹਾ ਮੁੰਡਾ, ਕੋਈ ਸੁਣਵਾਈ ਨਹੀਂ ਹੋਈ।
ਐਂਬੂਲੈਂਸ ਨਹੀਂ ਤੀ।
ਐਂਬੂਲੈਂਸ ਦਾ ਡਰਾਈਵਰ ਨਹੀਂ ਉੱਥੇ।
ਹਾਂਜੀ,
ਫੇਰ ਦੱਸੋ ਸਰਕਾਰ ਦੀ ਗਲਤੀ ਨਹੀਂ? ਕਹਿੰਦੇ ਜੀ ਮੁਆਵਜ਼ਾ ਅਸੀਂ ਦੇਵਾਂਗੇ, ਅਨਾਉਂਸ ਕਰੋ ਕਿੰਨਾ ਦੇਵਾਂਗੇ। ਉਹਦਾ 10 ਲੱਖ ਰੁਪਈਆ ਹੁਣ ਦੋ, 25 ਲੱਖ ਟੋਟਲ ਅਨਾਉਂਸ ਕਰੋ। ਇਹ ਕਿਸ ਤਰ੍ਹਾਂ ਚੱਲੂਗਾ ਯਾਰ? ਤੀਏ ਦਿਨ ਸਾਡਾ ਮੁੰਡਾ ਮਰ ਜਾਂਦਾ। ਆ ਮੇਰੀ ਭੈਣ ਬੈਠੀ ਹੈ, ਇਹਦਾ ਮੁੰਡਾ ਮਰ ਗਿਆ ਇੱਥੇ ਦਾ। ਆ ਮਕੜੌਨਿਆ ਕਲਾਂ ਦਾ ਹੀ ਉਹ ਮੁੰਡਾ ਹੈ, ਮਕੜੌਨਿਆ ਕਲਾਂ ਦਾ ਹੀ ਆ ਹੈ। ਆ ਬਿਲਡਿੰਗ ਬਣ ਰਹੀ ਹੈ, ਬਿਲਡਿੰਗ ਅਸੀਂ ਬਣਾਉਣੀ ਸ਼ੁਰੂ ਕਰੀ, ਬਣ ਗਈ ਹੈ।
ਤਿੰਨ ਮੌਤਾਂ ਹੋ ਗਈਆਂ ਜੀ, ਤਿੰਨ।
ਡਾਕਟਰ ਤਾਂ ਲਿਆਓ ਇਹਦੇ ਚ, ਬਿਲਡਿੰਗ ਨੂੰ ਰੋਣਾ ਹੈ। 7 ਡਾਕਟਰ ਹੁੰਦੇ ਆ ਇੱਥੇ, ਸੱਤਾਂ ਚੋਂ ਇੱਥੇ ਇੱਕ ਹੈ, ਇੱਕ ਵੀ ਦਿਨ ਵਿੱਚ ਰਹਿੰਦਾ। ਚਲੋ ਕਦ ਤੱਕ ਚੱਲੀਏ? ਬਾਪ ਨੂੰ ਪੁੱਛੋ ਜੀ, ਬਾਪ ਨੂੰ ਪੁੱਛੋ ਜੀ। ਯਾਰ ਆਹ ਸਾਰਾ ਪਰਿਵਾਰ ਬੈਠਾ, ਐਸੀ ਹੈ ਹੀ ਨਹੀਂ ਕੁਝ। ਅਸੀਂ ਫੇਰ ਵੀ ਪਰਿਵਾਰ ਨਾਲ ਸਹਿਮਤ ਹੈ। ਠਹਿਰ ਜਾ ਯਾਰ ਤੂੰ, ਕੀ ਮਤਲਬ ਤੂੰ ਚੁੱਪ ਕਰ, ਤੂੰ ਮੈਨੂੰ ਅੰਦਰ ਲੈ ਚੱਲ। ਠੀਕ ਹੈ ਜੀ, ਕਹਿ ਰਿਹਾ ਐਸਡੀਐਮ ਸਾਹਿਬ।
ਸਾਡੇ ਪੁੱਤ ਮਰੇ ਆ, ਇੱਕ ਇੱਕ ਪੁੱਤ ਮਰ ਗਿਆ ਸਾਡਾ।
ਰਾਤ ਦੇ ਅਸੀਂ 8 ਵਜੇ ਧਰਨੇ ਪਰ।
ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ। ਪਿਆਰ ਨਾਲ ਦੇਖੋ।